17 ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ। ਮਹਿਲਾ ਮੋਰਚਾ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ। ਭਾਰਤ ਮਾਤਾ ਕੀ ਜੈ।
ਮਹਿਲਾ ਮੋਰਚਾ ਜਲੰਧਰ
ਜਿੰਦਾਬਾਦ। ਮੈਂ ਵਾਅਦਾ ਕਰਦੀ ਹਾਂ ਕਿ ਜਿਹੜੀ 27 ਵਾਲੇ ਆਉਣ ਵਾਲੇ ਇਲੈਕਸ਼ਨ ਆ, ਅਸੀਂ ਡਬਲ ਕਰਾਂਗੇ ਜੀ ਉਹਨਾਂ ਨੂੰ। ਸਾਡੇ ਕੰਮ ਨੂੰ ਦੇਖਦੇ ਹੋਏ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ, ਮੈਂ ਤਹਿ ਦਿਲ ਦੇ ਨਾਲ ਨਿਭਾਵਾਂਗੀ। ਜਿੰਨਾ ਵੀ ਹੋ ਸਕਦਾ ਆਪਣੀ ਪਾਰਟੀ ਲਈ ਵੱਧ ਚੜ੍ਹ ਕੇ ਕੰਮ ਕਰਾਂਗੀ, ਕਿ ਪਾਰਟੀ ਲਈ ਵਫਾਦਾਰੀ ਦੇ ਨਾਲ ਕੰਮ ਕਰਾਂਗੀ ਔਰ ਸਦਾ ਹੀ ਵਫਾਦਾਰ ਰਹਾਂਗੀ। ਹੋਰ ਵੀ ਦ੍ਰਿੜ ਨਿਸ਼ਚੇ ਨਾਲ ਮੈਂ ਅੱਗੇ ਆਵਾਂਗੀ ਔਰ ਮਹਿਲਾਵਾਂ ਦੇ ਵਿੱਚ ਜਿਹੜੀਆਂ ਸਾਡੀਆਂ ਮੋਦੀ ਜੀ ਦੀਆਂ ਆਉਣ ਵਾਲੀਆਂ ਸਕੀਮਾਂ ਆ, ਉਹ ਸਾਰੀਆਂ ਪਹੁੰਚਦੀਆਂ ਕਰਾਂਗੇ ਪਿੰਡ ਪਿੰਡ ਜਾ ਕੇ।
ਭਾਜਪਾ ਆਗੂ ਰਜਨੀ ਬਾਲਾ ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ ਵਿਧਾਨ ਸਭਾ ਜਲੰਧਰ ਛਾਉਣੀ ਮੰਡਲ 17 ਦੇ ਪ੍ਰਧਾਨ ਨਿਯੁਕਤ। ਪਾਰਟੀ ਨੇ ਦਿੱਤੀ ਵੱਡੀ ਜ਼ਿੰਮੇਵਾਰੀ। ਰਜਨੀ ਬਾਲਾ ਨੇ ਕਿਹਾ, ਤਨਦੇਹੀ ਨਾਲ ਨਿਭਾਵਾਂਗੀ ਆਪਣਾ ਹਰ ਇੱਕ ਫਰਜ਼। ਦੇਖੋ ਪੂਰੀ ਵੀਡੀਓ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ ਵਿਧਾਨ ਸਭਾ ਜਲੰਧਰ ਛਾਉਣੀ ਮੰਡਲ 17 ਦੇ ਵਿਸਥਾਰ ਨੂੰ ਲੈ ਕੇ ਇੱਕ ਵੱਡੀ ਇਕੱਤਰਤਾ ਦਾ ਗੋਲਡਨ ਇਰਾ ਵਿਖੇ ਹੋਈ। ਇਸ ਮੌਕੇ ਆਯੋਜਿਤ ਸਮਾਗਮ ਵਿੱਚ ਪ੍ਰਦੇਸ਼ ਮਹਿਲਾ ਮੋਰਚਾ ਪ੍ਰਧਾਨ ਜੈ ਇੰਦਰ ਕੌਰ ਉਚੇਚੇ ਤੌਰ ਤੇ ਪੁੱਜੇ। ਇਸ ਮੌਕੇ ਜ਼ਿਲ੍ਹਾ ਮਹਾਮੰਤਰੀ ਅਤੇ ਵਿਧਾਨ ਸਭਾ ਪ੍ਰਭਾਰੀ ਅਸ਼ੋਕ ਸਰੀਨ, ਮਹਿਲਾ ਮੋਰਚਾ ਪ੍ਰਧਾਨ ਸ਼ਮਾ ਚੌਹਾਨ, ਜਾਰਜ ਸਾਗਰ, ਮੰਡਲ ਮਹਾਮੰਤਰੀ ਨਰੇਸ਼ ਵਾਲੀਆ ਆਦਿ ਮੌਜੂਦ ਰਹੇ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ।
17 ਤੋਂ ਅੱਜ ਜੋ ਕਿ ਮੈਨੂੰ ਬਹੁਤ ਵੱਡਾ ਮਾਣ ਜਿਹੜਾ ਆ ਪ੍ਰਾਪਤ ਹੋਇਆ ਆ ਪਾਰਟੀ ਵੱਲੋਂ, ਮੈਡਮ ਜੈ ਇੰਦਰ ਕੌਰ ਜੀ ਔਰ ਮੈਡਮ ਪੰਜਾਬ ਪ੍ਰਧਾਨ ਸਾਡੇ ਮੈਡਮ ਸ਼ਮਾ ਚੌਹਾਨ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਦੇ ਵਿੱਚ ਜੋ ਕਿ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਮੈਨੂੰ ਮਹਿਲਾ ਦੀ ਜਿਹੜੀ ਮੰਡਲ ਦੀ ਹੈ, ਮਹਿਲਾ 17 ਦੀ ਜਿਹੜੀ ਹੈ ਮੰਡਲ ਦੀ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਜਾਰਜ ਸਾਗਰ ਜੀ ਸਾਡੇ ਮੰਡਲ ਪ੍ਰਧਾਨ 17 ਦੇ, ਮੇਰੇ ਨਰੇਸ਼ ਸਾਡੇ ਵਾਲੀਆ ਜੀ ਜਿਹੜੇ ਸਾਡੇ ਮਹਾਮੰਤਰੀ ਜੀ ਆ, ਮੈਂ ਆਪਣੇ ਭਰਾ ਦਾ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਔਰ ਜਿਹੜੇ ਸਾਡੇ ਅਸ਼ੋਕ ਸਰੀਨ ਜੀ ਸਾਡਾ ਵੱਡੇ ਭਰਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੀਆਂ ਨਜ਼ਰਾਂ 'ਚ ਸਾਡੇ ਕੰਮ ਨੂੰ ਦੇਖਦੇ ਹੋਏ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਮੈਂ ਤਹਿ ਦਿਲ ਦੇ ਨਾਲ ਨਿਭਾਵਾਂਗੀ। ਜਿੰਨਾ ਵੀ ਹੋ ਸਕਦਾ ਆਪਣੀ ਪਾਰਟੀ ਲਈ ਵੱਧ ਚੜ੍ਹ ਕੇ ਕੰਮ ਕਰਾਂਗੀ। ਔਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ 2027 ਦੀ ਤਿਆਰੀ ਜਿਹੜੀ ਸਾਡੀ ਅੱਜ ਤੋਂ ਸਟਾਰਟ ਹੋ ਚੁੱਕੀ ਹੈ। ਔਰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਹਿਲਾਂ ਸਾਨੂੰ ਇਸੇ ਇਲਾਕੇ ਦੇ ਵਿੱਚੋਂ 15,000 ਵੋਟ, ਫਿਰ 17, ਇਸ ਵਾਰੀ ਜਿਹੜੀ ਸਾਡੀ ਆ 30 ਤੇ ਪਲੱਸ ਜਿਹੜੀ ਸਾਨੂੰ ਵੋਟ ਪਈ ਆ, ਮੈਂ ਵਾਅਦਾ ਕਰਦੀ ਹਾਂ ਕਿ ਜਿਹੜੀ 27 ਵਾਲੇ ਆਉਣ ਵਾਲੇ ਇਲੈਕਸ਼ਨ ਆ, ਅਸੀਂ ਡਬਲ ਕਰਾਂਗੇ ਜੀ ਉਹਨਾਂ ਨੂੰ। ਔਰ ਮੈਂ ਸਾਰੇ ਆਏ, ਜਿੱਦਾਂ ਮੰਨ ਲਓ ਮੈਡਮ ਜੈਇੰਦਰ ਕੌਰ ਜੀ ਨੇ ਜਿਹੜਾ ਮੇਰਾ ਮਾਣ ਵਧਾਇਆ, ਅੱਜ ਮੈਨੂੰ ਬਹੁਤ ਖੁਸ਼ੀ ਆ ਕਿ ਜਦੋਂ ਮੈਡਮ ਸ਼ਮਾ ਚੌਹਾਨ ਜੀ, ਹੋਰ ਸਾਡੇ ਨਾਲ ਮੇਰੀਆਂ ਭੈਣਾਂ ਨੇ ਜਿਹੜਾ ਮੇਰਾ ਹੌਸਲਾ ਅਫਜ਼ਾਈ ਕੀਤਾ, ਮੇਰੇ ਵੀਰਾਂ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਵਾਅਦਾ ਕਰਦੀ ਹਾਂ ਕਿ ਪਾਰਟੀ ਲਈ ਵਫਾਦਾਰੀ ਦੇ ਨਾਲ ਕੰਮ ਕਰਾਂਗੀ ਔਰ ਸਦਾ ਹੀ ਵਫਾਦਾਰ ਰਹਾਂਗੀ। ਹੋਰ ਵੀ ਦ੍ਰਿੜ ਨਿਸ਼ਚੇ ਨਾਲ ਮੈਂ ਅੱਗੇ ਆਵਾਂਗੀ ਔਰ ਮਹਿਲਾਵਾਂ ਦੇ ਵਿੱਚ ਜਿਹੜੀਆਂ ਸਾਡੀਆਂ ਮੋਦੀ ਜੀ ਦੀਆਂ ਆਉਣ ਵਾਲੀਆਂ ਸਕੀਮਾਂ ਆ, ਉਹ ਸਾਰੀਆਂ ਪਹੁੰਚਦੀਆਂ ਕਰਾਂਗੇ। ਪਿੰਡ ਪਿੰਡ ਜਾ ਕੇ, ਕੱਲੇ ਕੱਲੇ ਨੂੰ ਜਾ ਕੇ, ਬਜ਼ੁਰਗਾਂ ਨੂੰ, ਮਹਿਲਾਵਾਂ ਨੂੰ, ਸਾਰਿਆਂ ਨੂੰ ਜਾਗਰੂਕ ਕਰਾਂਗੀ ਕਿ ਸਾਡੇ ਬੀਜੇਪੀ ਮੋਦੀ ਸਾਹਿਬ ਸਾਡੇ ਲਈ ਕੀ ਕਰ ਰਹੇ ਆ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰੋਲ ਆ, ਸਾਰਾ ਹੀ ਅਦਾ ਕਰਾਂਗੀ।
ਇੰਦਰ ਕੌਰ ਹੈ ਜੀ, ਮਹਿਲਾ ਮੋਰਚਾ ਦੀ ਪ੍ਰਧਾਨ ਪੰਜਾਬ ਦੀ। ਔਰ ਅਸੀਂ ਇੱਥੇ ਕੱਲ ਜਲੰਧਰ ਆਏ ਸੀਗੇ ਔਰ ਸਾਡਾ ਏਜੰਡਾ ਹੈਗਾ ਕਿ ਛੋਟੀ ਨੁੱਕੜ ਮੀਟਿੰਗਸ ਇੱਥੋਂ ਸ਼ੁਰੂ ਕਰਾਂਗੇ ਔਰ ਸਾਰੇ ਪੰਜਾਬ 'ਚ ਕਰਾਂਗੇ। ਔਰ ਸਾਡੀ ਜਿੰਨੀਆਂ ਵੀ ਸਕੀਮਾਂ ਨੇ ਭਾਜਪਾ ਦੀਆਂ, ਜਿਹੜੇ ਮੋਦੀ ਜੀ ਨੇ ਭੇਜੀਆਂ ਨੇ, ਸਾਰੇ ਦੇਸ਼ ਵਾਸਤੇ ਕੀਤੀਆਂ ਨੇ, ਅਸੀਂ ਉਹਨਾਂ ਲੋਕਾਂ ਨੂੰ ਜਾਗਰੂਕ ਕਰਾਂਗੇ ਉਹਦੇ ਬਾਰੇ। ਔਰ ਤੁਸੀਂ ਦੇਖਣਾ ਸਾਡੀ ਨਾਰੀ ਸ਼ਕਤੀ ਦਾ ਰਿਜ਼ਲਟ ਦੇਖਣਾ ਤੁਸੀਂ।
ਅੱਜ ਜਿਹੜੀਆਂ ਤੁਸੀਂ ਇਹ ਮੀਟਿੰਗਸ ਕਰ ਰਹੇ ਹੋ, ਸਿਰਫ ਲੇਡੀਜ਼ ਹੀ? ਅੱਜ ਜਿਹੜੀ ਤੁਸੀਂ ਮੀਟਿੰਗ ਬੁਲਾਈ ਆ, ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਇੱਥੇ ਲੇਡੀਜ਼ ਆਈਆਂ ਨੇ, ਇਹ ਲੇਡੀਜ਼ ਨੂੰ ਹੀ ਸਿਰਫ ਤੁਸੀਂ ਮੀਟਿੰਗਾਂ ਲਾਉਂਗੇ ਕਿ ਜਿਹੜੇ ਹੋਰ ਵੀ ਤੁਸੀਂ ਪਿੰਡਾਂ ਦੇ ਵਿੱਚ ਜਿਹੜੇ ਜਾਵਾਂਗੇ?
ਦੇਖੋ, ਮੇਨਲੀ ਲੇਡੀਜ਼ ਦੀ ਲਵਾਂਗੇ ਔਰ ਅਸੀਂ ਜਿਵੇਂ ਮੈਂ ਕਿਹਾ ਨੁੱਕੜ ਮੀਟਿੰਗਸ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ।
ਇਹ ਸਿਲਸਿਲਾ ਜਿਹੜਾ ਇੱਥੇ ਨਿਰੰਤਰ ਜਾਰੀ ਰਹੂਗਾ ਜੀ ਪੂਰੇ ਪੰਜਾਬ ਵਿੱਚ ਜਾਓਗੇ?
ਪੂਰੇ ਪੰਜਾਬ ਵਿੱਚ ਕਰਾਂਗੇ।
ਤੇ ਜਿਹੜੀ ਸ਼ੁਰੂਆਤ ਹੈ ਉਹ ਕਿੱਥੋਂ ਕੀਤੀ?
ਅਸੀਂ ਜਿਹੜੇ ਐਮਪੀ ਇਲੈਕਸ਼ਨ ਹੋਏ ਨੇ, ਉਹਦੇ ਵਿੱਚ ਵੀ ਕੀਤੀਆਂ ਸੀਗੀਆਂ ਨੁੱਕੜ ਮੀਟਿੰਗਾਂ ਲੇਡੀਜ਼ ਦੀਆਂ, ਤੇ ਅੱਜ ਇੱਥੇ ਹੋ ਰਹੀਆਂ ਨੇ। ਔਰ ਇਸ ਤੋਂ ਬਾਅਦ ਹਰੇਕ ਹਲਕੇ ਪੰਜਾਬ ਦੇ ਅਸੀਂ ਇਸ ਤਰ੍ਹਾਂ ਹੀ ਚੱਲਾਂਗੇ।
ਅੱਜ ਜਿਹੜੇ ਤੁਸੀਂ ਅੱਜ ਨਿਯੁਕਤੀ ਪੱਤਰ ਦਿੱਤੇ ਨੇ, ਉਹ ਕਿਹੜੇ ਕਿਹੜੇ ਅਹੁਦਿਆਂ ਦੇ ਲਈ ਜਿਹੜੇ ਤੁਸੀਂ ਨਿਯੁਕਤੀ ਪੱਤਰ?
ਅਸੀਂ ਅੱਜ ਮੰਡਲ 17 ਦੇ ਜਲੰਧਰ ਵਿੱਚ ਅੱਜ ਨਿਯੁਕਤੀ ਪੱਤਰ ਦਿੱਤੇ ਨੇ ਔਰ ਸਾਡੇ ਇੱਥੇ ਮੰਡਲ ਅਧਿਅਕਸ਼ ਜਾਰਜ ਸਾਗਰ ਜੀ, ਉਹਨਾਂ ਦੇ ਅਗਵਾਈ 'ਚ ਔਰ ਸਾਡੇ ਇੱਥੇ ਸ਼ਮਾ ਜੀ, ਜੋ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਅਗਵਾਈ 'ਚ ਔਰ ਸਾਡੇ ਨਵੇਂ ਮੰਡਲ ਪ੍ਰੈਜ਼ੀਡੈਂਟ ਬਣਾਏ ਨੇ ਲੇਡੀਜ਼ ਦੇ, ਰਜਨੀ ਬਾਲਾ ਜੀ, ਕਿੱਥੇ ਹੋ? ਇੱਥੇ, ਹਾਂ। ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਨੂੰ ਮੈਂ ਵਧਾਈ ਦਿੰਨੀ ਹਾਂ ਅੱਜ। ਔਰ ਮੈਨੂੰ ਪੂਰਾ ਪਤਾ ਹੈਗਾ ਕਿ ਇਹ ਵਧੀਆ ਤੋਂ ਵਧੀਆ ਕੰਮ ਕਰਨਗੇ ਔਰ ਬੈਸਟ ਰਿਜ਼ਲਟ ਮਿਲੇਗਾ।
ਮੈਂ ਸ਼ਮਾ ਚੌਹਾਨ, ਮਹਿਲਾ ਮੋਰਚਾ ਜਲੰਧਰ ਪ੍ਰਧਾਨ। ਮੈਂ ਪਹਿਲਾਂ ਤਾਂ ਸਾਰੇ ਇੱਥੇ ਆਪਣੇ ਜਿੱਥੇ ਆਪਾਂ ਬੈਠੇ ਆਂ ਮੰਡਲ ਨੰਬਰ 17 ਦੀ, ਅੱਜ ਇੱਥੇ ਆਪਾਂ ਇਹਨਾਂ ਦੀ ਟੀਮ ਨੂੰ ਅਨਾਉਂਸ ਕਰਨ ਆਏ ਹਾਂ। ਉਹਨਾਂ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾ ਦਿੰਦੇ ਹਾਂ ਕਿ ਇਹ ਬਹੁਤ ਅੱਛੀ ਟੀਮ ਇੱਕ ਸਾਨੂੰ ਦੇਖਣੇ ਨੂੰ ਮਿਲੀ ਹੈ ਇੱਥੇ। ਔਰ ਜਿਨ੍ਹਾਂ ਨੇ ਇਹਨਾਂ ਨੇ ਬਣਾਈ ਹੈ ਟੀਮ, ਉਹ ਵੀ ਸਾਡੇ ਬਹੁਤ ਅੱਛੇ ਸਤਰ ਕਾਰਿਆਕਰਤਾ ਹੈਗੇ। ਔਰ ਵਧਾਈ ਮੈਂ ਉਹਨਾਂ ਨੂੰ ਦਿੰਦੀ ਹਾਂ ਜਿਹੜੇ ਇਹਦੇ ਮੰਡਲ ਅਧਿਅਕਸ਼ ਹੈਗੇ ਔਰ ਉਹਨਾਂ ਦੇ ਸਾਰੇ ਕਾਰਜਕਾਰਨੀ ਜਿਹੜੀ ਟੀਮ ਬਣੀ ਹੋਈ ਹੈ, ਬਹੁਤ ਅੱਛੀ ਟੀਮ ਬਣੀ ਹੋਈ ਹੈ। ਔਰ ਸਾਡੇ ਵਿੱਚ ਆਏ ਅੱਜ ਸਾਡੇ ਬਹੁਤ ਹੀ ਕਾਰਿਆਕਰਤਾ ਸਾਡੇ ਬੀਬਾ ਜੀ, ਜਿਹੜੇ ਕਿ ਪੰਜਾਬ ਅਧਿਅਕਸ਼ ਹੈਗੇ ਸਾਡੇ ਮਹਿਲਾ ਮੋਰਚਾ ਦੇ, ਔਰ ਇਹਨਾਂ ਦੀ ਅਗਵਾਈ ਵਿੱਚ ਇਹ ਟੀਮ ਅੱਜ ਘੋਸ਼ਿਤ ਕੀਤੀ ਗਈ ਹੈ। ਔਰ ਮੈਨੂੰ ਲੱਗਦਾ ਕਿ ਜਿੰਨੀਆਂ ਮੇਰੀਆਂ ਭੈਣਾਂ ਇੱਥੇ ਬੈਠੀਆਂ ਹੋਈਆਂ, ਉਹ ਅੱਜ ਬਹੁਤ ਖੁਸ਼ ਹੈਗੀ ਕਿ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਆਣ ਕਰਕੇ ਸਾਡੀ ਟੀਮ ਅਨਾਉਂਸ ਹੋਈ। ਜਦੋਂ ਮੈਂ ਅਧਿਅਕਸ਼ ਬਣੀ ਥੀ ਡਿਸਟ੍ਰਿਕਟ, ਦਰਅਸਲ ਉਦੋਂ ਵੀ ਸਾਡੇ ਪ੍ਰਦੇਸ਼ ਅਧਿਅਕਸ਼ ਨਹੀਂ ਥੇ, ਤਾਂ ਇਹਨਾਂ ਲਈ ਤਾਂ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਇਹਨਾਂ ਵਿੱਚ ਬੈਠੇ ਹੈ। ਔਰ ਜਿਹੜੇ ਸਾਡੇ ਅੱਜ ਦਾ ਇਲੈਕਸ਼ਨ ਦਾ ਹੈਗਾ, ਜਿੱਦਾਂ ਸਾਡੇ ਕਿ ਵਿਧਾਨ ਸਭਾ ਦੇ ਇਲੈਕਸ਼ਨ ਹੈ ਸ਼ੀਤਲ ਜੀ ਦੇ, ਤਾਂ ਉਹਨਾਂ ਦੀ ਅਗਵਾਈ ਤੇ ਲੈ ਕੇ ਅਸੀਂ ਮੈਡਮ ਦਾ ਸਾਥ ਲੈ ਕੇ ਹਰ ਮੰਡਲ ਦੇ ਵਿੱਚ 20-20 ਲੇਡੀਜ਼ ਦੀ ਨੁੱਕੜ ਮੀਟਿੰਗਾਂ ਰੱਖ ਰਹੇ ਹੈ, ਜਿਹਦੇ ਵਿੱਚ ਹਰ ਮਹਿਲਾ ਨੂੰ ਜਿਹੜੀ ਕਿ ਮੋਦੀ ਜੀ ਦੀ ਜੋ ਸਕੀਮਾਂ ਹੈਗੀਆਂ, ਉਹਨਾਂ ਦੇ ਬਾਰੇ ਦੱਸਿਆ ਜਾ ਰਿਹਾ ਹੈ ਔਰ ਉਹਨਾਂ ਨੂੰ ਉਹ ਸਕੀਮਾਂ ਦੇ ਬਾਰੇ ਹਰੇਕ ਘਰ ਘਰ ਤੱਕ ਪਹੁੰਚਾਈ ਜਾ ਰਹੀ ਹੈ, ਜਿਹਦੇ ਕਰਕੇ ਸਾਡੀਆਂ ਭੈਣਾਂ ਸਾਡੇ ਨਾਲ ਜੁੜ ਰਹੀ ਹੈ ਔਰ ਸਾਡੇ ਨਾਲ ਚੱਲ ਰਹੀ ਹੈ।
ਜਨਤਾ ਪਾਰਟੀ ਜਲੰਧਰ ਸ਼ਹਿਰੀ ਦੇ 17 ਮੰਡਲ ਦੇ ਮਹਿਲਾ ਮੋਰਚਾ ਦਾ ਗਠਨ ਹੋਇਆ। ਇਹ ਉਹ ਇਲਾਕਾ ਹੈ ਜਿਹਨੂੰ ਪੇਂਡੂ ਇਲਾਕਾ ਕਿਹਾ ਜਾਂਦਾ ਸੀ, ਗ੍ਰਾਮੀਣ ਇਲਾਕਾ ਕਿਹਾ ਜਾਂਦਾ ਸੀ। ਅੱਜ ਦੀ ਇਹ ਮੀਟਿੰਗ ਨੇ ਇਹ ਸਾਬਿਤ ਕੀਤਾ ਹੈ ਕਿ ਪੰਜਾਬ ਪ੍ਰਧਾਨ ਬੀਬਾ ਜੈਇੰਦਰ ਕੌਰ ਜੀ ਦੀ ਅਧਿਅਕਸ਼ਤਾ 'ਚ, ਸ਼ਮਾ ਚੌਹਾਨ ਜੀ ਦੀ ਜ਼ਿਲ੍ਹਾ ਪ੍ਰਧਾਨ ਦੀ ਅਧਿਅਕਸ਼ਤਾ 'ਚ ਭਾਜਪਾ ਜਿਹੜੀ ਹੈ ਹਰ ਪਿੰਡ 'ਚ ਪਹੁੰਚ ਗਈ ਹੈ। ਚਾਹੇ ਉਹ ਸੁੰਨਰ ਖੁਰਦ ਹੋਵੇ, ਚਾਹੇ ਉਹ ਜੰਡਿਆਲਾ ਹੋਵੇ, ਚਾਹੇ ਉਹ ਜਮਸ਼ੇਰ ਹੋਵੇ, ਖੁਸਰੋਪੁਰ ਹੋਵੇ। ਅੱਜ ਪਿੰਡਾਂ ਦੇ ਵਿੱਚ ਸਾਡੀ ਭੈਣ ਮੀਨਾ ਰਾਣਾ ਜੀ ਇਹ ਸਰਪੰਚ ਹੈ। ਇਹ ਚੀਜ਼ਾਂ ਸਾਬਤ ਕਰ ਰਹੀਆਂ ਹੈ ਕਿ ਭਾਰਤੀ ਜਨਤਾ ਪਾਰਟੀ, ਜਿਹਨੂੰ ਪਹਿਲਾਂ ਸ਼ਹਿਰਾਂ ਦੀ ਪਾਰਟੀ ਕਿਹਾ ਜਾਂਦਾ ਸੀ, ਅੱਜ ਭਾਰਤੀ ਜਨਤਾ ਪਾਰਟੀ ਹਰ ਪਿੰਡ 'ਚ ਪਹੁੰਚ ਰਹੀ ਹੈ ਔਰ ਭਾਜਪਾ ਦਾ ਜਿਹੜਾ ਹੈ ਵਿਸਤਾਰ ਹੋ ਰਿਹਾ, ਲੋਕ ਜੁੜ ਰਹੇ ਹੈ। ਜਿਸ ਪਾਰਟੀ ਨਾਲ, ਜਿਸ ਸੰਗਠਨ ਨਾਲ ਜੇ ਮਹਿਲਾ ਸ਼ਕਤੀ ਜੁੜ ਜਾਵੇ ਤਾਂ ਸਮਝੋ ਪਰਿਵਾਰ ਜੁੜਦੇ ਆ। ਜੇ ਅੱਜ ਦਰਜਨਾਂ ਦੀ ਗਿਣਤੀ 'ਚ ਭੈਣਾਂ ਆਈਆਂ ਹੈ ਤੇ ਇਹਦਾ ਇਹ ਪ੍ਰਮਾਣ ਹੈ ਕਿ ਜਲੰਧਰ ਕੈਂਟ ਦੇ ਵਿੱਚ ਭਾਰਤੀ ਜਨਤਾ ਪਾਰਟੀ, ਸਾਡੇ ਮੰਡਲ 17 ਦੇ ਪ੍ਰਧਾਨ ਜਾਰਜ ਸਾਗਰ ਜੀ, ਜਿਨ੍ਹਾਂ ਦੀ ਅਧਿਅਕਸ਼ਤਾ 'ਚ ਇੱਥੇ ਸਾਰੀ ਕਾਰਗੁਜ਼ਾਰੀ ਚੱਲ ਰਹੀ ਹੈ, ਇਹ ਕੰਮ ਭਾਰਤੀ ਜਨਤਾ ਪਾਰਟੀ ਦਾ ਜ਼ਮੀਨੀ ਲੈਵਲ ਤੇ ਹੋ ਰਿਹਾ। ਔਰ ਅੱਜ ਮੁੱਖ ਰੂਪ 'ਚ ਸਾਡੇ ਵਿੱਚ ਬੀਬਾ ਜੈਇੰਦਰ ਕੌਰ ਜੀ ਆਏ ਹੈ। ਉਹਨਾਂ ਦੇ ਆਉਣ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ ਹੋਵੇ ਔਰ ਭਾਜਪਾ ਜਿਹੜੀ ਹੈ ਪੰਜਾਬ 'ਚ 117 ਵਿਧਾਨ ਸਭਾ ਹਲਕਿਆਂ 'ਚ ਜਿਹੜੇ 470 ਸਾਡੇ ਕਰੀਬ ਮੰਡਲ ਹੈ, ਸਾਰੇ ਮੰਡਲਾਂ 'ਚ ਇਸੇ ਤਰ੍ਹਾਂ ਗਠਨ ਜਿਹੜਾ ਬੀਬਾ ਜੈਇੰਦਰ ਕੌਰ ਜੀ ਦੀ ਅਧਿਅਕਸ਼ਤਾ 'ਚ ਕੀਤਾ ਜਾ ਰਿਹਾ।
Subscribe now and press the bell icon. Never miss an update.